ਹੈਲੋ ਜੀ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਫਰੈਂਡਸ, ਮੈਂ ਲੱਗੀ ਹਾਂ ਅੱਜ ਆਪਣਾ vlog ਸ਼ੁਰੂ ਕਰਨ। ਘਰ ਕੋਈ ਨਹੀਂ ਸੀ ਹੈਗਾ, ਸਵੇਰ ਦਾ vlog ਕਿਹਦੇ ਨਾਲ ਬਣਾਉਂਦੀ ਤੇ ਕੀ ਬਣਾਉਂਦੀ ਨਾ, ਤਾਂ ਮੇਰਾ ਦਿਲ ਨਹੀਂ ਕੀਤਾ। ਤੇ ਦਿਲ ਕੀ ਕਰਨਾ ਸੀ, ਕੁਛ ਮੇਰੇ ਕੋਲ ਟੌਪਿਕ ਹੀ ਨਹੀਂ vlog ਬਣਾਉਣ ਦੇ ਲਈ। ਫਿਰ ਉਸ ਤੋਂ ਬਾਅਦ ਨਾ ਹੁਣ ਸ਼ਾਮ ਪੈ ਗਈਆਂ ਤੇ ਘਰ ਦੇ ਵੀ ਗਏ ਸੀ ਕੁਛ ਕੁਛ ਨਾ ਕੁਛ ਕੰਮ। ਸੰਡੇ ਵਿਸ਼ੂ ਵੀ ਚੱਲ ਗਿਆ ਨਾਲ ਘੁੰਮਣ, ਸੰਡੇ ਸੀਗਾ। ਤੇ ਫਿਰ ਉਸ ਤੋਂ ਬਾਅਦ ਨਾ ਮੈਂ ਪਿੱਛੋਂ ਕੀ ਕੀਤਾ, ਦਾਲ, ਮਤਲਬ ਕਿ ਉੜਦ ਦਾਲ, ਧੋਤੀ ਉੜਦ ਦਾਲ ਮੈਨੂੰ ਮਿਲੀ ਨਹੀਂ, ਤਾਂ ਮੈਂ ਕੀ ਕੀਤਾ, ਜਿਹਨੂੰ ਕੀ ਕਹਿੰਦੇ ਦਲੀ ਦਲੀ ਦਲੇ ਮਾਂਹ ਲੈ ਆਈ ਔਰ ਉਹਨਾਂ ਨੂੰ ਫਿਰ ਮੈਂ ਭੇ ਦਿੱਤਾ। ਤੇ ਮੈਂ ਕਿਹਾ ਚਲੋ ਦਹੀਂ ਭੱਲੇ ਬਣਾਉਂਦੀ ਹਾਂ, ਤੇ ਨਾਲ ਮੈਂ ਚੌਲ ਵੀ ਭੇਤੇ ਆ। ਤੇ ਮੈਂ ਕੀ ਕਰਾਂਗੀ, ਹੁਣ ਦਹੀਂ ਭੱਲੇ ਬਣਾ ਲਾਂਗੀ ਤੇ ਕੱਲ੍ਹ ਮੈਂ ਨਾ ਕਰਾਂਗੀ ਚੌਲਾਂ ਦਾ ਤੇ ਦਾਲ ਦਾ ਨਾ। ਦਾਲ ਮੈਂ ਐਕਸਟਰਾ ਭੇ ਲਈ ਤੇ ਚੌਲ ਵੀ ਭੇ ਲਏ। ਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਗ੍ਰਾਈਂਡ ਕਰ ਲਵਾਂਗੀ। ਦਾਲ ਨੂੰ, ਦਾਲ ਦੇ ਥੋੜ੍ਹੇ ਜਿਹੇ ਦਹੀਂ ਭੱਲੇ ਬਣਾ ਲਾਂਗੀ, ਥੋੜ੍ਹੀ ਜਿਹੀ ਦਾਲ ਦੇ, ਤੇ ਜਿਹੜੀ ਬਾਕੀ ਦਾਲ ਆ ਨਾ, ਉਹਨੂੰ ਕੀ ਕਰਾਂਗੀ, ਕੱਲ੍ਹ ਚੌਲ ਵੀ ਪੀਸ ਕੇ ਨਾ ਤੇ ਫਿਰ ਮੈਂ ਉਹਦੇ ਉਹ ਬਣਾਵਾਂਗੀ ਡੋਸੇ। ਡੋਸੇ ਖਾਣ ਨੂੰ ਦਿਲ ਕਰਦਾ ਸੀ। ਮੈਂ ਕਿਹਾ ਚਲੋ ਉੱਥੇ ਮੰਮੀ ਹੋਣੀ ਤਾਂ ਬਣਾਉਂਦੇ ਨਹੀਂ ਹੋਣੇ, ਤਾਂ ਚਲੋ ਇਹ ਵੀ ਖਾ ਲੈਣਗੇ। ਤੇ ਡੋਸੇ ਕੱਲ੍ਹ ਸਵੇਰੇ ਮਾਰਨਿੰਗ 'ਚ ਬ੍ਰੇਕਫਾਸਟ 'ਚ ਕੋਸ਼ਿਸ਼ ਕਰਾਂਗੀ ਕਿ ਡੋਸੇ ਬਣਾ ਲਾਂ। ਫਿਰ ਮੇਰੀ ਅੱਖ ਨਹੀਂ ਖੁੱਲ੍ਹਦੀ ਸਵੇਰੇ, ਮੈਨੂੰ ਇੰਨੀ ਨੀਂਦ ਆਉਂਦੀ ਹੁੰਦੀ ਨਾ, ਮੇਰੀ ਸਵੇਰੇ ਸਵੇਰੇ ਅੱਖ ਨਹੀਂ ਖੁੱਲ੍ਹਦੀ। ਤੇ ਦੇਖਦੇ ਹਾਂ ਹੁਣ। ਆਹ ਦੇਖੋ, ਮੈਂ ਤੁਹਾਨੂੰ ਦਾਲ ਦਿਖਾਉਂਦੀ ਹਾਂ। ਮੈਂ ਧੋ ਵੀ ਮਤਲਬ ਕਿ ਭੇ ਕੇ ਉਹਨੂੰ, ਫਿਰ ਉਸ ਤੋਂ ਬਾਅਦ ਮੈਂ ਉਹਨੂੰ ਚੰਗੀ ਤਰ੍ਹਾਂ ਨਾ ਮਸਲ ਮਸਲ ਕੇ ਮਸਲ ਮਸਲ ਕੇ ਨਾ ਉਹਦੇ ਜਿੰਨੇ ਛਿਲਕੇ ਸੀ ਨਾ, ਮਤਲਬ ਕਿ ਦੋ ਘੰਟੇ ਭੇ ਕੇ ਰੱਖੀ। ਫਿਰ ਉਸ ਤੋਂ ਬਾਅਦ ਮੈਂ ਉਹਦੇ ਛਿਲਕੇ ਬਹੁਤ ਸੋਹਣੇ ਤਰੀਕੇ ਨਾਲ ਉਤਰ ਗਏ। ਖੁੱਲ੍ਹੇ ਪਾਣੀ 'ਚ ਉਹਨੂੰ ਮੈਂ ਕਾਫੀ ਵਾਰ ਧੋਤਾ, ਜਦੋਂ ਉਹਨੂੰ ਜਿੰਨੀ ਹੁੰਦਾ ਤੇ ਥੋੜ੍ਹੇ ਬਹੁਤੇ ਰਹਿ ਵੀ ਜਾਣਗੇ ਤਾਂ ਕੋਈ ਗੱਲ ਨਹੀਂ। ਤੇ ਆ ਨਾ ਦੇਖੋ ਹੋ ਗਈ ਹੈ। ਹੁਣ ਬਸ ਮੈਂ ਲੱਗੀ ਇਹਨੂੰ ਗ੍ਰਾਈਂਡ ਕਰਨ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆਹ ਦੇਖੋ, ਆਹ ਮੈਂ ਦਾਲ ਭੇਤੀ ਹੈ ਤੇ ਇਹਨੂੰ ਮੈਂ ਬਹੁਤ ਚੰਗੀ ਤਰ੍ਹਾਂ ਨਾ ਧੋ ਵੀ ਲਿਆ। ਆਹ ਦੇਖੋ, ਕੋਈ ਕੋਈ ਮਤਲਬ ਕਿ ਕੁਛ ਇਹ ਨਾ ਦਾਲ ਜਦੋਂ ਆਪਾਂ ਘਰ ਧੋਈਏ ਨਾ, ਜਿਹੜੇ ਸਾਬਤ ਸੀਗੇ ਨਾ ਵਿੱਚ ਵਿੱਚ ਕੋਈ ਕੋਈ ਦਾਣਾ ਸਾਬਤ ਵੀ ਸੀਗਾ, ਜਿੱਦਾਂ ਸਾਬਤ ਮਾਂਹ ਵੀ ਸੀਗੇ ਵਿੱਚ ਹੀ, ਤਾਂ ਉਹ ਥੋੜ੍ਹੇ ਰਹਿ ਗਏ ਆ। ਬਾਕੀ ਸਾਰੇ ਆ ਦੇਖੋ ਕਲੀਨ ਹੋ ਗਏ, ਮੈਂ ਚੰਗੀ ਤਰ੍ਹਾਂ ਕਰ ਲਿਆ ਔਰ ਬਹੁਤ ਸਾਫ਼ ਪਾਣੀ ਨਾਲ। ਤੁਹਾਨੂੰ ਨਿਖੜਦੀ ਦਿਖਦੀ ਵੀ ਹੋਣੀ ਹੈ ਕਿੰਨੀ ਸਾਫ਼ ਹੋਈ ਦਾਲ। ਮਲ ਮਲ ਕੇ ਨਾ ਮੈਂ ਧੋ ਲਿਆ ਇਹਨੂੰ। ਹੁਣ ਮੈਂ ਲੱਗੀ ਇਹਨੂੰ ਗ੍ਰਾਈਂਡ ਕਰਨ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਇਹਨੂੰ ਗ੍ਰਾਈਂਡ ਕਰਕੇ। ਆ ਦੇਖੋ, ਮੈਂ ਨਾ ਦਾਲ ਨੂੰ ਨਾ ਇਹਦੇ 'ਚ ਗ੍ਰਾਈਂਡਰ ਜਾਰ 'ਚ ਪਾ ਲਿਆ ਹੋਇਆ। ਬਸ ਹੁਣ ਮੈਂ ਇਹਨੂੰ ਲੱਗੀ ਹਾਂ ਗ੍ਰਾਈਂਡ ਕਰਨ, ਫਿਰ ਤੁਹਾਨੂੰ ਦਿਖਾਉਂਦੀ ਹਾਂ ਗ੍ਰਾਈਂਡ ਕਰਕੇ।
ਇਹਨੂੰ ਦਸ ਮਿੰਟ ਤੱਕ ਫੈਂਟ ਲਾਂਗੇ। ਇੱਥੇ ਮੈਂ ਲੈ ਲਈ ਹੈ ਇਮਲੀ। ਇਮਲੀ ਭੇ ਕੇ ਰੱਖੀ ਸੀ, ਇਹਨੂੰ ਚੰਗੀ ਤਰ੍ਹਾਂ ਮਸਲ ਲਿਆ। ਹੁਣ ਇਹਦਾ ਜਿਹੜਾ ਪਾਣੀ ਹੈ ਨਾ, ਪਲਪ ਅਲੱਗ ਕਰ ਦਾਂਗੀ, ਪਾਣੀ ਪਾਣੀ ਇਹਦਾ ਮੈਂ ਕੱਢ ਲਾਂਗੀ। ਉਹਦੀ ਬਣਾਵਾਂਗੇ ਆਪਾਂ ਦਹੀਂ ਭੱਲਿਆਂ 'ਚ ਪਾਉਣ ਵਾਸਤੇ ਚਟਨੀ। ਹਲਕਾ ਜਿਹਾ ਮੈਂ ਪਾਵਾਂਗੀ ਵਾਈਟ ਨਮਕ ਇਹਦੇ ਅੰਦਰ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਮੈਂ ਪਾਵਾਂਗੀ ਪਿੰਚ ਇੱਕ ਬਲੈਕ ਨਮਕ, ਕਾਲਾ ਨਮਕ। ਤੇ ਇਹਦੇ ਅੰਦਰ ਨਾ ਜੀਰਾ ਤੇ ਕਾਲੀ ਮਿਰਚ ਦਾ ਪਾਊਡਰ ਪਾਉਣਾ ਸੀ, ਤੇ ਹਲਕਾ ਜਿਹਾ ਮੈਂ ਆ ਜਿਹੜਾ ਮੇਰਾ ਗਰਮ ਮਸਾਲਾ ਨਾ, ਇਹਨੂੰ ਹਲਕਾ ਜਿਹਾ ਪਾ ਦਾਂਗੀ ਇਹਦੇ ਅੰਦਰ। ਥੋੜ੍ਹੀ ਜਿਹੀ ਪਾ ਦਾਂਗੇ ਚਿੱਲੀ ਫਲੇਕਸ। ਬਸ ਹੁਣ ਇਹਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ। ਜਦੋਂ ਇਹ ਅੱਧੀ ਰਹਿ ਜਾਏਗੀ, ਫਿਰ ਇਹਨੂੰ ਬੰਦ ਕਰ ਦਾਂਗੇ।
ਚਲੋ ਜੀ, ਹੁਣ ਆ ਗਈ ਦਹੀਂ ਭੱਲੇ ਰੈਡੀ ਕਰਨ ਦਾ ਟਾਈਮ ਆ ਗਿਆ। ਅਤੇ ਇੱਥੇ ਮੈਂ ਨਾ ਹੱਥਾਂ ਨੂੰ ਲਾ ਲਾਂਗੀ ਪਾਣੀ ਹਲਕਾ ਜਿਹਾ, ਅਤੇ ਆਇਲ ਮੈਂ ਲਾਗੇ ਗਰਮ ਕਰ ਲਿਆ ਸੀਗਾ। ਹੁਣ ਮੈਂ ਫਟਾਫਟ ਦਹੀਂ ਭੱਲਿਆਂ ਨੂੰ ਸੁੱਟਾਂਗੀ ਇਹਨਾਂ ਦੇ ਅੰਦਰ ਤਾਂ ਕਿ ਇਹ ਵਧੀਆ ਕਰਕੇ ਪੱਕਣ। ਤੁਸੀਂ ਦੇਖ ਸਕਦੇ ਹੋ, ਇਹਨਾਂ ਇਹਨਾਂ ਨੂੰ ਜਦੋਂ ਮੈਂ ਪਾਉਂਦੀ ਪਈ ਨਾ, ਇੱਦਾਂ ਲੱਗਦਾ ਜਿੱਦਾਂ ਇਹਨਾਂ 'ਚ ਜਾਨ ਹੀ ਨਹੀਂ ਹੁੰਦੀ ਦਹੀਂ ਭੱਲਿਆਂ 'ਚ। ਇਹ ਪਤਾ ਕਿਉਂ ਲੱਗਦਾ? ਕਿਉਂਕਿ ਇਹਨਾਂ ਨੂੰ ਮੈਂ ਦਸ ਪੰਦਰਾਂ ਮਿੰਟ ਤੱਕ ਨਾ ਚੰਗੀ ਤਰ੍ਹਾਂ ਫੈਂਟਿਆ, ਚੰਗੀ ਇਹਨਾਂ ਦੀ ਤੌਣੀ ਲਾਈ ਹੈ, ਇਸ ਕਰਕੇ ਇਹਨਾਂ 'ਚ ਲੱਗਦੀ ਜਾਨ ਹੀ ਨਹੀਂ ਹੈਗੀ। ਅਤੇ ਇੱਥੇ ਮੈਂ ਫਟਾਫਟ ਦਹੀਂ ਭੱਲਿਆਂ ਨੂੰ ਪਾ ਦਾਂਗੀ। ਅਤੇ ਬਿਲਕੁਲ ਵਧੀਆ ਤਰੀਕੇ ਨਾਲ ਇਹ ਬਹੁਤ ਸੋਹਣੇ ਬਣੇ ਸੀਗੇ। ਇੱਥੇ ਮੈਂ ਆਹ ਦੇਖੋ, ਜ਼ਿਆਦਾ ਟਾਈਮ ਨਹੀਂ ਲੱਗਦਾ ਨਾਲੇ ਇਹਨੂੰ ਫਰਾਈ ਹੋਣ ਨੂੰ। ਅਤੇ ਇੱਥੇ ਫਰਾਈ ਕਰਕੇ ਲਾਗੇ ਨਾ ਮੈਂ ਦੂਸਰੀ ਸਾਈਡ 'ਤੇ ਨਾ ਉਹ ਵੀ ਧਰ ਰੱਖ ਦਿੱਤਾ, ਪਾਣੀ ਵੀ ਰੱਖ ਦਿੱਤਾ ਗਰਮ ਹੋਣ ਵਾਸਤੇ। ਅਤੇ ਉੱਥੇ ਜਦੋਂ ਮੈਂ ਤੁਹਾਨੂੰ ਦੱਸ ਦਿਖਾ ਦਿਖਾਈ ਸੀ ਨਾ ਪਿੱਛੇ ਕਿ ਮੈਂ ਇਮਲੀ ਦੀ ਇਮਲੀ ਦੀ ਸੋਸ ਬਣਾਉਂਦੀ ਪਈ ਸੀ, ਉਹਦੇ 'ਚ ਨਾ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਉਹਦੇ ਅੰਦਰ ਮੈਂ ਬਾਅਦ ਵਿੱਚ ਨਾ ਚੀਨੀ ਵੀ ਐਡ ਕੀਤੀ ਸੀ, ਪਰ ਕੀ ਮੈਂ ਤੁਹਾਨੂੰ ਨਾ ਦੱਸਣਾ ਭੁੱਲ ਗਈ, ਮੈਂ ਨਾ ਕੈਮਰਾ ਹੀ ਨਹੀਂ ਔਨ ਕੀਤਾ। ਅਤੇ ਇੱਥੇ ਲੋ ਜੀ, ਇਹ ਬਣ ਗਏ ਸਾਡੇ ਦਹੀਂ ਭੱਲੇ। ਇਹਨਾਂ ਨੂੰ ਪਾ ਦਾਂਗੇ ਇਹ ਹਲਕਾ ਜਿਹਾ ਕੋਸਾ ਪਾਣੀ ਹੈ, ਉਹਦੇ ਅੰਦਰ ਨਾਲੋਂ ਨਾਲ ਮੈਂ ਸੁੱਟ ਦਾਂਗੀ ਇਹਨਾਂ ਨੂੰ, ਤਾਂ ਕਿ ਹੋਰ ਇਹਦੇ ਅੰਦਰ ਜਿੰਨਾ ਵੀ ਤੇਲ ਹੋਏਗਾ ਨਾ, ਇਹ ਸਾਰਾ ਇੰਨੇ ਪਾਣੀ ਨੇ ਆਪਣੇ ਵੱਲ ਖਿੱਚ ਲੈਣਾ।
ਦਹੀਂ ਦੇ ਅੰਦਰ ਮੈਂ ਪਾਇਆ ਚੀਨੀ, ਬਲੈਕ ਨਮਕ, ਗਰਮ ਮਸਾਲਾ ਹਲਕਾ ਜਿਹਾ ਕਾਲੀ ਮਿਰਚ ਵਾਲਾ, ਔਰ ਬਸ ਹਲਕਾ ਜਿਹਾ ਚੂੰਡੀ ਕੁ ਮੈਂ ਪਾਇਆ ਵਾਈਟ ਨਮਕ।
ਉਸ ਤੋਂ ਬਾਅਦ ਅੱਗੇ ਆ ਜਾਓ ਜੀ, ਇੱਥੇ ਮੈਂ ਦਹੀਂ ਲੈ ਲਿਆ ਅਤੇ ਦਹੀਂ ਨੂੰ ਮੈਂ ਨਾ ਬਹੁਤ ਚੰਗੀ ਤਰ੍ਹਾਂ ਨਾ ਵਧੀਆ ਕਰਕੇ ਮਿਕਸ ਕਰ ਲਿਆ। ਇਹਦੇ ਅੰਦਰ ਮੈਂ ਬਲੈਕ ਪੇਪਰ, ਕਾਲਾ ਲੂਣ, ਚੀਨੀ, ਸਾਰਾ ਕੁਝ ਜੀਰਾ ਪਾਊਡਰ ਪਾ ਕੇ ਇਹਨੂੰ ਬਹੁਤ ਚੰਗੀ ਤਰ੍ਹਾਂ ਨਾ ਘੁਮਾ ਦਾਂਗੇ ਚਮਚੇ ਨੂੰ ਆਲੇ ਦੁਆਲੇ, ਵਧੀਆ ਕਰਕੇ ਫੈਂਟ ਲਾਂਗੇ।
ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਹ ਦਹੀਂ ਭੱਲੇ ਸਾਡੇ ਬਿਲਕੁਲ ਬਣ ਕੇ ਰੈਡੀ ਹੈ।
ਇੱਥੇ ਕਰ ਲਾਂਗੇ ਆਪਣੇ ਦਹੀਂ ਭੱਲਿਆਂ ਨੂੰ, ਇਹਨਾਂ ਨੂੰ ਕੁੱਟਾਂਗੀ ਹੁਣ। ਇਹਦੇ ਅੰਦਰੋਂ ਜਿੰਨਾ ਆਇਲ ਹੈ ਨਾ, ਉਹ ਸਾਰਾ ਰਿਲੀਜ਼ ਹੋ ਜਾਏਗਾ। ਆਹ ਦੇਖੋ, ਹਲਕੇ ਹਲਕੇ ਹੱਥਾਂ ਦੇ ਨਾਲ ਨਾ ਇਹਨੂੰ, ਮਤਲਬ ਕਿ ਇਹਦਾ ਜਿਹੜਾ ਐਕਸਟਰਾ ਪਾਣੀ ਇਹਦੇ ਅੰਦਰ, ਐਕਸਟਰਾ ਆਇਲ, ਉਹ ਸਾਰਾ ਰਿਲੀਜ਼ ਹੋ ਜਾਂਦਾ। ਅੱਛਾ, ਆਪਾਂ ਗਰਮ ਪਾਣੀ 'ਚ ਇਹਨੂੰ ਇਸ ਕਰਕੇ ਕੋਸੇ ਪਾਣੀ 'ਚ, ਕੋਸਾ ਪਾਣੀ ਬਹੁਤਾ ਗਰਮ ਨਹੀਂ, ਤਾਂ ਪਾਉਂਦੇ ਹਾਂ ਤਾਂ ਕਿ ਜਿਹੜਾ ਇਹਦਾ ਅੰਦਰ ਤੇਲ ਆ ਨਾ, ਉਹ ਵੀ ਸਾਰਾ ਨਿਕਲ ਜਾਂਦਾ। ਤੁਹਾਨੂੰ ਪਤਾ ਬਹੁਤ ਵਧੀਆ ਔਰ ਬਿਲਕੁਲ ਹਲਕੇ ਬਣੇ ਸੀਗੇ, ਬਹੁਤ ਜ਼ਿਆਦਾ ਸੋਫਟ ਹੀ ਤੋਂ ਮੈਂ ਮੈਨੂੰ ਮਤਲਬ ਕਿ ਘੁੱਟ ਕੇ, ਮਤਲਬ ਕਿ ਫੜਦੀ ਪਈ ਸੀ ਨਾ ਹੱਥਾਂ 'ਚ, ਤੇ ਇੰਨੇ ਪੋਲੇ ਸੀ ਕਿ ਇਹ ਟੁੱਟੀ ਜਾਂਦੇ ਪਏ ਸੀ। ਇੱਕ ਦੋ ਤਾਂ ਮੇਰੇ ਕੋਲ ਟੁੱਟ ਵੀ ਗਿਆ। ਉਸ ਤੋਂ ਬਾਅਦ ਫਟਾਫਟ ਮੈਂ ਸਾਰਿਆਂ ਨੂੰ ਕਰ ਲਾਂਗੀ, ਇੱਦਾਂ ਪਾਣੀ ਕੱਢ ਲਾਂਗੀ ਸਾਰਿਆਂ ਦਾ। ਉਸ ਤੋਂ ਬਾਅਦ ਇਹਨਾਂ ਦੇ ਉੱਤੇ ਸੁੱਟਾਂਗੇ ਦਹੀਂ। ਅਤੇ ਫਿਰ ਉਸ ਤੋਂ ਬਾਅਦ ਅੰਦਰ ਘਰ ਬੈਠੇ ਆ, ਬਿਸ਼ੂ ਦੇ ਪਾਪਾ ਵੀ ਆ ਗਏ, ਅੰਦਰ ਬੈਠੇ ਸੀਗੇ ਅਤੇ ਕਹਿੰਦੇ ਕਿ ਲਿਆਓ। ਮੈਂ ਕਿਹਾ ਖਾਓਗੇ? ਕਹਿੰਦੇ ਦੇ ਦਿਓ। ਤਾਂ ਵਧੀਆ ਲੱਗੇ ਸਾਰਿਆਂ ਨੂੰ, ਟੇਸਟੀ ਸੀਗੇ। ਅਤੇ ਉੱਤੇ ਪਹਿਲਾਂ ਸੁੱਟਾਂਗੀ ਰੱਖੇ ਦਹੀਂ ਭੱਲੇ, ਜਿੰਨੇ ਜਿੰਨੇ ਲੈ ਕੇ ਗਈ ਸਾਰੇ ਕਹਿੰਦੇ ਘੱਟ ਕਰਦੇ, ਘੱਟ ਕਰਦੇ, ਇੱਕ ਦੋ ਦੇ, ਇੱਕ ਦੋ ਦੇ। ਮਤਲਬ ਕਿ ਆਹ ਦੇਖੋ, ਮੈਂ ਚੰਗੀ ਤਰ੍ਹਾਂ ਸੁੱਟ ਲਾਂਗੀ ਦਹੀਂ ਉੱਤੇ, ਉੱਤੇ ਸੁੱਟਾਂਗੀ ਇਮਲੀ ਦੀ ਚਟਨੀ। ਸਭ ਤੋਂ ਵੱਡੀ ਮੇਰੀ ਪ੍ਰੋਬਲਮ ਪਤਾ ਕੀ ਹੈ? ਜਦੋਂ ਮੈਂ ਇਹ ਦੋਨੇ ਚੀਜ਼ਾਂ ਬਣਾਉਂਦੀ ਨਾ, ਹਰੀ ਚਟਨੀ ਬਣਾਉਣ ਲਈ ਨਾ ਮੇਰੇ ਕੋਲ ਧਨੀਆ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਹਰੀ ਚਟਨੀ ਨਾ ਮੇਰੀ ਰਹਿ ਹੀ ਜਾਂਦੀ, ਪੁਦੀਨਾ ਵਗੈਰਾ, ਧਨੀਆ। ਅਤੇ ਆਹ ਮੈਂ ਉੱਤੇ ਪਾ ਲਾਂਗੀ, ਗਰਮ ਗਰਮ ਸੀਗੀ ਇਸ ਕਰਕੇ ਥੋੜ੍ਹੀ ਪਤਲੀ ਲੱਗਦੀ ਪਈ ਹੈ ਚਟਨੀ, ਅਤੇ ਅੰਦਰ ਸਰਵ ਕਰਦਾ।